ਕੀ ਕਰੀ ਜਾਂਦੇ ਹੋਏ?
ਕੁਛ ਨਹੀਂ, ਮੈਂ ਤਾਂ ਖਬਰ ਜੀ ਦੇਖੀ ਨਾ, ਭਗਵੰਤ ਮਾਨ ਭਈਆਂ ਦੇ ਵਿੱਚ ਹੱਕ 'ਚ ਬਿਆਨ ਦੇਈ ਜਾਂਦਾ ਹੁਣ।
ਹੂੰ।
ਹੋਰ।
ਅੱਛਾ।
ਉਹ ਦੇਖੀ ਜਾਂਦਾ ਸੀ ਮੈਂ।
ਚੱਲ ਇਹ ਵੀ ਜ਼ਰੂਰੀ ਹੁੰਦੀਆਂ ਨੇਗੀਆਂ।
ਹੂੰ, ਤੂੰ ਰੋਟੀ ਬਣਾ ਦੇ, ਨਾਲੇ ਮੈਂ ਜਾਣਾ ਛੇਤੀ।
ਕੋਈ ਨਹੀਂ, ਹਲੇ ਕਿਹੜਾ ਇੰਨਾ ਟਾਈਮ ਹੋਇਆਗਾ, ਬਣਾ ਦੂੰਗੀ।
ਟਾਈਮ ਲੇਟ ਹੋ ਜਾਊਗਾ, ਮੈਂ ਅੱਜ ਥੋੜਾ ਜਿਹਾ ਪਹਿਲਾਂ ਜਾਣਾਗਾ।
ਕੁਛ ਨਹੀਂ ਹੁੰਦਾਗਾ, ਬਣਾ ਦੂੰਗੀ ਮੈਂ ਤਾਂ। ਹੋਰ ਹੁਣ ਅੰਦਰੋਂ ਝਾੜੂ ਕੱਢਿਆ, ਉਧਰ ਝਾੜੂ ਕੱਢਦਾ ਮੈਂ ਬਾਹਰੋਂ।
ਹੋਰ ਤੂੰ ਤਾਂ ਇੱਥੇ ਆ ਕੇ ਬਹਿ ਗਈ। ਉਹ ਤੂੰ ਬਹਿ ਗਈ ਫਿਰ ਆ ਕੇ, ਹੁਣ ਇਹਨੇ ਰੋਟੀ ਪਕਾ ਦੇ, ਝਾੜੂ ਝੂੜੂ ਬਾਅਦ ਚ ਕੱਢ ਲਈ ਆਪਦਾ।
ਕੋਈ ਨਹੀਂ, ਮੈਂ ਤਾਂ ਹੁਣੇ ਕੱਢੂੰਗੀ, ਪਹਿਲਾਂ ਹੀ, ਬਾਅਦ ਚ ਨਿਕਲਦਾ ਨਹੀਂ ਹੈਗਾ। ਤੇ ਮੈਂ ਕਿਸੇ ਨੂੰ ਗੱਲ ਕਹਿਣੀ ਸੀਗੀ।
ਕੀ ਗੱਲ ਹੈ?
ਮੈਨੂੰ ਤਾਂ ਕੰਮ ਹੈਗਾ ਇੱਕ।
ਕੀ ਕੰਮ ਹੈ?
ਮੈਂ ਕੁਛ ਮੰਗਵਾਉਣਾ ਸੀਗਾ ਤੁਹਾਡੇ ਤੋਂ।
ਕੀ ਮੰਗਵਾਉਣਾ?
ਕਿਸੇ ਨੂੰ ਪਤਾ ਨਹੀਂ ਹੈਗਾ।
ਨਾ ਮੈਨੂੰ ਕੀ ਪਤਾ ਹੈ ਕਿ ਤੈਨੂੰ ਪਤਾ ਹੈ।
ਹੋਰ ਹੁਣ ਵਰਤ ਆਈ ਜਾਂਦੇ ਆ ਨੇੜੇ।
ਫਿਰ ਵਰਤਾਂ ਦਾ ਕੀ ਮੰਗਵਾਉਣਾ ਹੁੰਦਾ?
ਮੰਗਵਾਉਣਾ ਕਿਉਂ ਨਹੀਂ ਹੁੰਦਾਗਾ? ਸੂਟ ਸਾਟ ਹੁੰਦਾਗਾ, ਕੋਈ ਹੋਰ ਸਮਾਨ ਹੁੰਦਾਗਾ ਨਾ ਹੁਣ।
ਉਹ ਫਿਰ ਮੰਮੀ ਨੂੰ ਕਹਿ ਦੀ, ਲਿਆ ਦੂਗਾ ਆਪੇ ਤੈਨੂੰ ਉਹ।
ਤੇ ਮੰਮੀ ਨੇ ਤਾਂ ਮੈਨੂੰ ਪਿਛਲੇ ਵਾਰ ਵੀ ਲਿਆਦਾ ਸੀਗਾ, ਐਤਕੀ ਮੈਂ ਤੁਹਾਡੇ ਤੋਂ ਮੰਗਾਉਂਗੀ, ਮੈਨੂੰ ਨਹੀਂ ਪਤਾ।
ਲੈ ਪਰ ਉਹ ਮੰਮੀ ਨੂੰ ਪਤਾ ਹੁਣ ਸਾਰਾ, ਉਹਨੂੰ ਸੂਟ ਸਾਟ ਦਾ ਉਹਨੂੰ ਪਤਾ, ਹੁਣ ਮੈਨੂੰ ਕੀ ਪਤਾ ਸੂਟਾਂ ਦਾ।
ਪਤਾ ਕਿਉਂ ਨਹੀਂ ਹੈਗਾ? ਲੈ,
ਨਾਲੇ ਤੂੰ ਨਾਲ ਵਗ ਜੀ, ਆਪੇ ਜਾ ਕੇ ਦੇਖ ਕੇ ਪਸੰਦ ਦਾ ਲਈ ਕੋਈ, ਅੱਗੇ ਜਾਨੀ ਆ ਲਿਆਉਣੀ ਤਾਂ ਹੈਗੀ ਆ ਅੱਗੇ।
ਮੈਂ ਨਹੀਂ ਕਿ ਤੁਹਾਡੇ ਤੋਂ ਮੰਗਾਉਣਾ, ਲਿਆ ਦਿਓ ਬਸ, ਮੈਨੂੰ ਤਾਂ ਕੋਈ ਸੂਟ ਚਾਹੀਦਾ ਹੈਗਾ।
ਚੱਲ ਕੋਈ ਨਾ, ਮੈਂ ਲਿਆ ਦੂੰਗਾ, ਫੇਰ ਨਾ ਕਹੀ ਜੀ ਵੀ ਇਹੋ ਜਿਹਾ ਲਿਆਤਾ, ਇਹੋ ਜਿਹਾ ਲਿਆਤਾ।
ਹੋਰ ਨਹੀਂ ਕਹਿੰਦੀ ਕਿ ਜਿਹੋ ਜਿਹਾ ਮਰਜ਼ੀ ਲਿਆ ਦਿਓ, ਵਧੀਆ ਲਿਆ ਕੇ ਦਿਓ ਪਰ।
ਚੱਲ ਲਿਆ ਦੂੰਗਾ, ਰੋਟੀ ਪਕਾ ਲਾ ਜਾ ਕੇ ਹੁਣ।
ਹੁਣ ਨਾ ਲੱਗਦੇ ਹੱਥ, ਦੋ ਹੀ ਲਿਆ ਦਿਓ।
ਕਿਉਂ?
ਹਾਂ, ਚਾਰ ਦਿਨਾਂ ਬਾਅਦ ਚੱਕਰੀਆਂ ਦਾ ਵਰਤ ਹੈਗਾ ਫੇਰ।
ਹਮ, ਲੈ ਹੁਣ ਤੂੰ ਉਂਗਲ ਫੜਦੀ ਨੇ ਮਿਰਚਾ ਫੜ ਲਿਆ।
ਤੇ ਫੇਰ ਹੁਣ ਚਾਰ ਦਿਨ ਬਾਅਦ ਚੱਕਰੀਆਂ ਦਾ ਵਰਤ ਹੈਗਾ, ਦੋ ਸੂਟ ਤਾਂ ਚਾਹੀਦੇ ਨੇ।
ਉਹ ਚੱਲ ਚੰਗਾ ਲਿਆ ਦੂੰਗਾ, ਤੂੰ ਰੋਟੀ ਪਕਾ ਲਾ ਚੰਗਾ, ਦੋ ਲਿਆ ਦੂੰਗਾ ਚੰਗਾ। ਕਿੰਨੇ ਕਿੰਨੇ ਕਾਲੇ ਲਿਆਉਣੇ ਆ ਇਹ?
ਮਹਿੰਗੇ ਮਹਿੰਗੇ ਲਿਆ ਦਿਓ, ਵਧੀਆ ਵਧੀਆ। ਹੋਰ ਹੁਣ
ਹਜ਼ਾਰ ਪੰਜ ਸੌ ਵਾਲਾ ਲਿਆ ਦੂੰ, ਵਧੀਆ ਬਸ ਹੁੰਦਾ।
ਹਜ਼ਾਰ ਚ ਕਿੱਥੇ ਵਧੀਆ ਸੂਟ ਆਉਂਦਾ ਹੈਗਾ।
ਚੱਲ ਚੰਗਾ ਲਿਆਊਂ ਮੈਂ ਆਪੇ ਦੇਖ ਕੇ, ਤੂੰ ਰੋਟੀ ਪਕਾ ਲਾ ਜਾ ਕੇ ਜਾ।
ਚਲ ਠੀਕ ਆ, ਬਣਾਉਣੀ ਆ।
ਹੋਰ ਮੈਂ ਜਾਵਾਂ ਛੇਤੀ, ਕੋਈ ਨਾ ਹੱਥ ਨਹੀਂ ਆਉਂਦਾ ਹੋਇਆ ਲਿਆ ਦੂੰਗਾ।
ਠੀਕ ਆ।
ਲੈ ਚੱਲ ਮੈਂ ਵੀ ਚੱਲਾਂ। ਲੈ ਓਏ ਚੱਲੀਏ ਕਰਾਂ ਛੇਤੀ ਛੇਤੀ, ਲੇਟ ਹੋ ਗਏ। ਉਹ ਯਾਰ ਸੱਚ ਸੂਟ ਜੇ ਵੀ ਯਾਦ ਰੱਖਣੇ ਪੈਣਗੇ ਯਾਰ। ਚਲ ਮੈਨੂੰ ਤਾਂ ਪਤਾ ਵੀ ਨਹੀਂ ਕਿਹੋ ਜਿਹੇ ਲਿਆਉਣੇ ਆ। ਸੋ ਦੇਖ ਲਾਂਗੇ, ਚੱਲ ਹੱਥ ਨੇ ਆਉਂਦੇ ਹੋਏ ਕਿਸੇ ਨੂੰ ਪੁੱਛ ਪੁੱਛ ਲਵਾਂਗੇ। ਮੈਂ ਕਿਹੜਾ ਲਿਆਂਦੇ ਆ ਕਦੇ, ਮੰਮੀ ਲਿਆ ਕੇ ਦਿੰਦੀ ਆ, ਅੱਗੇ ਕਿਹੜਾ ਮੈਂ ਲਿਆ ਕੇ ਦਿੰਦਾ। ਮੰਮੀ ਨੂੰ ਨਾ ਪੁੱਛ ਲਾਂ ਯਾਰ, ਉਹਨੂੰ ਪੁੱਛ ਲੈਂਦੇ ਆ, ਉਹ ਦੱਸ ਦਊਗੀ ਨਾਲੇ ਵੀ ਕਿਹੋ ਜਿਹੇ ਲਏ। ਉਹਨੂੰ ਤਾਂ ਪਤਾ ਹੁਣ, ਉਹ ਤਾਂ ਡੇਲੀ ਖਰੀਦਦੇ ਰਹਿੰਦੇ ਆ। ਦੇਖਾਂ ਨਾ ਮੰਮੀ ਕਿੱਥੇ ਫਿਰਦੀ ਆ, ਚਲੋ ਉਸੇ ਨੂੰ ਕਹਿਣਾ। ਕਿਵੇਂ ਪੈ ਗਈ ਮੰਮੀ ਐ?
ਬੇ ਊਂ ਹੀ ਪੈ ਗਈ ਅੱਜ, ਮੇਰਾ ਸਿਰ ਜਿਹਾ ਦੁਖੀ ਜਾਂਦਾ ਸੀਗਾ।
ਕੋਈ ਗੋਲੀ ਗੋਲੀ ਲੈ ਲੈਂਦੀ।
ਮੈਂ ਸਾਰਾ ਦਿਨ ਗੋਲੀਆਂ ਲੈ ਕੇ ਵੀ ਨੀ ਲੋਟ ਆਉਂਦਾ ਕੰਮ ਹਨਾ।
ਇਹਨੂੰ ਬੁਲਾ ਲੈਣਾ ਬਿੰਦਰ ਨੂੰ ਮੈਂ।
ਹੋਰ ਮੈਂ ਚੱਲ ਕਾਹਨੂੰ, ਕੋਈ ਨੀ, ਮੈਂ ਕਿਹਾ ਟਿਕ ਕੇ ਜੇ ਪੈ ਜਾਂਦੇ ਬਿੰਦਕ, ਚੱਲ ਫਿਰ ਠੀਕ ਜੇ ਹੋ ਜੂ। ਨੀਂਦ ਜੀ ਨੀ ਆਉਂਦੀ ਇੱਕ ਤਾਂ ਰਾਤ ਨੂੰ, ਕਦੇ ਕਦੇ ਜਮੀ ਨੀ ਆਉਂਦੀ ਹੈਗੀ, ਅੱਚ ਵੀ ਜੀ ਲੱਗ ਜਾਂਦੀ ਹੈਗੀ ਬਸ।
ਤੇ ਮੈਂ ਤਾਂ ਤੈਨੂੰ ਉਹ ਪੁੱਛਦਾ ਸੀ ਮੰਮੀ, ਇਹਨੇ ਸੂਟ ਜੇ ਮੰਗਾਏ ਆ, ਉਹ ਕਿਹੋ ਜਿਹੇ ਲਿਆਵਾਂ ਮੈਂ?
ਹਾਂ। ਸੂਟ ਮੰਗਾਏ ਨੇ ਤੇਥੋਂ?
ਹੋਰ ਉਹ ਕਹਿੰਦੀ ਵਰਤ ਨੇ, ਪਤਾ ਨਹੀਂ ਕਿ ਦੋ ਵਰਤ ਨੇ ਝੱਕਰੀਆਂ ਦਾ ਆ ਗਿਆ ਨਾਲੇ।
ਤੂੰ ਘਰੇ ਬਥੇਰੇ ਪਏ ਤੇ ਘਰੋਂ ਸੌ ਲੈਂਦੀ ਤਾਂ।
ਪਤਾ ਨਹੀਂ ਕਹਿੰਦੀ ਵੀ ਸੂਟ ਲਿਆਈ ਦੋ ਅੱਗੇ। ਮੈਂ ਕਿਹਾ ਚੱਲ ਮੈਂ ਕਿਹਾ ਲਿਆ ਦੂੰਗਾ ਚੱਲ। ਮੈਂ ਕਿਹਾ ਸੀ ਮੈਂ ਮੰਮੀ ਤੋਂ ਤਾਂ ਲਿਆ ਮੰਗਾਉਣੀ ਆ ਅੱਗੇ, ਮੈਂ ਮੰਮੀ ਲਿਆ ਕੇ ਦਿੰਦੀ ਆ, ਮੈਨੂੰ ਤਾਂ ਕੀ ਪਤਾ ਸੂਟਾਂ ਦਾ ਹੁਣ।
ਚੱਲ ਮੈਂ
ਉਹ ਕਹਿੰਦੀ ਕਿ ਤੂੰ ਲਿਆ ਦੀ ਅੱਗੇ, ਐਤਕੀ ਤੂੰ ਲਿਆ ਦੀ। ਮੈਂ ਕਿਹਾ ਚੱਲ ਫਿਰ ਮੈਂ ਲਿਆ ਦੂੰਗਾ ਚੱਲ। ਉਹ ਮੈਨੂੰ ਹੁਣ
ਜੇ ਤਾਂ ਕਹ ਮੰਮੀ ਨੇ ਜਵਾਬ ਦਿੱਤਾ ਹੋਵੇ ਫਿਰ ਤਾਂ ਹੁੰਦਾ ਗਾ। ਚੱਲ ਲਿਆ ਦੇ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ, ਮੈਨੂੰ ਤਾਂ ਕੀ ਲੈਣਾ ਗਾ। ਲਿਆ ਦੀ, ਲਿਆ ਦੇ ਤੂੰ, ਲਿਆ ਦੇ ਜਿਹੋ ਜਿਹੇ ਲਿਆਉਣੇ ਲਿਆ।
ਚੱਲ ਕਿਹਾ ਲਿਆ ਦੇਣਾ, ਕੋਈ ਗੱਲ ਨਹੀਂ। ਉਹ ਮੈਂ ਵੀ ਕਿਹਾ ਤਾਂ ਸੀਗਾ, ਮੈਂ ਕਿਹਾ ਮੰਮੀ ਨੇ ਅੱਗੇ ਮੰਮੀ ਲਿਆ ਕੇ ਦਿੰਦੀ ਆ ਹੁਣ।
ਤੂੰ ਖਰੀਦੇ ਤਾਂ ਕਦੇ ਹੈ ਨੀ ਗੇ।
ਉਹੀ ਤਾਂ ਮੈਂ ਸੋਚੀ ਜਾਂਦਾ ਸੀ ਹੁਣ, ਮੈਂ ਕਿਹਾ ਮੈਂ ਤਾਂ ਯਾਦ ਵੀ ਨੀ ਰਹਿਣੇ, ਨਹੀਂ ਪਤਾ ਮੈਂ ਭੁੱਲ ਜਾਂ ਲਿਆਉਣਾ ਉਹਨਾਂ ਦਾ। ਮੈਂ ਤਾਂ ਤੈਨੂੰ ਪਤਾ ਮੈਂ ਚੀਜ਼ ਲਿਆਉਣਾ ਲਿਆਉਂਦਾ ਭੁੱਲ ਜਾਣਾ ਹੁੰਦਾ।
ਚੱਲ ਤੂੰ ਐਂ ਕਰੀ, ਉਹ ਤਾਂ ਹੈਗੀ ਜਿਹੀ ਜਿਹੀ ਹੈਗੀ ਆ। ਤੂੰ ਭਾਈ ਨੂੰ ਕੱਪੜਿਆਂ ਵਾਲੇ ਨੂੰ ਐਂ ਕਹਿ ਦੀ, ਜਿਹੇ ਜਿਹੇ ਹੁਣ ਅੱਜ ਕੱਲ੍ਹ ਚੱਲਦਾ ਕੱਪੜਾ ਉਹੋ ਜਿਹਾ ਦੇ ਦੇ ਰਿਵਾਜ ਦਾ।
ਹਾਂ ਨਾ, ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਹੈ
ਐਂ ਕਹਿ ਦੀ, ਉਹਨਾਂ ਨੂੰ ਤਾਂ ਬ- ਦੁਕਾਨਾਂ ਵਾਲਿਆਂ ਨੂੰ ਪਤਾ ਹੁੰਦਾ ਗਾ ਕਿਹੜਾ ਚੱਲਦਾ ਕੱਪੜਾ ਅੱਜ ਕੱਲ੍ਹ।
ਵੀ ਅੱਜ ਕੱਲ੍ਹ ਕੀ ਚੱਲਦਾ, ਬਸ ਹੋ ਜਾਂਦਾ। ਕਿੰਨੇ ਕੁ ਨੇ ਕਦੇ ਹੋਣਗੇ, ਹਜ਼ਾਰ ਪੰਦਰਾਂ ਸੌ ਦੇ?
ਲਾਉਣਾ ਲੂਣਾ ਵਾਲੇ ਜੇ ਤਾਂ ਭਾਵੇਂ ਨਾ ਨਹੀਂ, ਵਾਧੂ ਪਏ ਨੇ ਲਾਉਣਾ ਲੂਣਾ ਵਾਲੇ ਤਾਂ। ਹਿਸਾਬ ਜੇ ਦੇ ਲਿਆਈ, ਹੁਣ ਕਿਹੜਾ ਪਹਿਲੇ ਵਰਤਣੇਗੇ, ਹੁਣ ਦੋ ਦੋ ਤਿੰਨ ਤਿੰਨ ਤਾਂ ਵਰਤ ਹੋ ਗਏ।
ਹੂੰ। ਚੱਲ ਦੇਖ ਕੇ ਜੇ ਲਿਆਵਾਂਗੇ।
ਹੈਂ, ਦੇਖ ਕੇ ਜੇ ਲਿਆਈ ਹਿਸਾਬ ਦੇ ਤੇ ਆਪਦੇ ਉਹਦੇ ਬਜਟ ਦੇ ਹਿਸਾਬ ਨਾਲ ਦੇਖ ਕੇ ਲਿਆ।
ਬਜਟ ਦੇ ਹਿਸਾਬ ਨਾਲ ਚੱਲ ਦੇਖ ਕੇ ਲਿਆਵਾਂ।
ਹਾਂ, ਉਹੋ ਜਿਹੇ ਦੇਖ ਕੇ ਲਿਆਈ ਤੇ ਕਹਿ ਦੀ ਕੱਪ- ਦੁਕਾਨ ਵਾਲੇ ਨੂੰ, ਉਹ ਦੇ ਤਾਂ ਆਪੇ ਦੇ ਦਿੰਦੇ ਨੇ ਕੱਪੜਾ ਤਾਂ।
ਚੱਲ ਦੇਖਦਾ ਫਿਰ ਮੈਂ, ਜਿਹੋ ਜਿਹੇ ਉਹਨਾਂ ਨੇ ਦੇ ਤੇ ਠੀਕ ਆ ਫਿਰ।
ਹੋਰ ਮੋੜਨੇ ਕਰਿਆ ਹੀ ਜੇ ਨਾ ਪਸੰਦ ਆਏ ਹਨਾ, ਪੈਸੇ ਤਾਂ ਨਹੀਂ ਵੱਲ ਕਰ ਮੋੜਦੇ ਹੈਗੇ, ਫਿਰ ਨਾ ਮੁੜ ਕੇ ਉਹੋ ਜਿਹਾ ਕੱਪੜਾ ਦਿਖਾਉਣਾ।
ਹਾਂ, ਉਹਨਾਂ ਨੂੰ ਕਹਿ ਦਾਂਗੇ ਇੱਕ ਵਾਰੀ ਹਨਾ ਵੀ ਬਾਈ ਜੇ ਮੇਰੇ ਨਾਮ।
ਇਹ ਬੁੜੀਆਂ ਦੇ ਕੰਮ ਹੁੰਦੇ ਨੇ, ਬੰਦੇ ਕਿੱਥੇ, ਜਿਹੜਾ ਜਿਹੜਾ ਬੰਦਾ ਰੋਜ਼ ਖਰੀਦਦਾ ਹੋਵੇ ਉਹਨੂੰ ਤਾਂ ਪਤਾ ਹੁੰਦਾ।
ਉਹ ਮੈਂ ਉਹੀ ਤਾਂ ਗੱਲ ਤੋਂ ਮੈਂ ਚੱਲਦਾ ਸੀ ਵੀ ਮੈਨੂੰ ਤਾਂ ਪਤਾ ਹੀ ਨਹੀਂ ਹੁਣ, ਮੈਂ ਤਾਂ ਆਪ ਸੋਚੀ ਜਾਂਦਾ ਵੀ ਮੈਨੂੰ ਪਤਾ ਤਾਂ ਹੈ ਨਹੀਂ ਕੱਪੜੇ ਦਾ ਕਿਹੋ ਜਿਹੇ ਲਿਆਉਣੇ ਆ।
ਫੇਰ
ਚੱਲ ਦੇਖ ਲੈਂਦੇ ਹਾਂ, ਕੋਈ ਨਾ ਪਹਿਲੀ ਵਾਰ ਲਿਆ ਕੇ।
ਚੱਲ ਦੇਖ ਲਈ ਫਿਰ, ਜਿਹੋ ਜਿਹੇ ਲੋਟ ਲੱਗੇ ਤਾਂ ਲੈ ਆਈ ਆਪਦਾ, ਪਸੰਦ ਕਰੇ ਨਾ ਕਰੇ ਫਿਰ ਤੂੰ ਕੇਰਾਂ ਬਾਣੀਆਂ ਨੂੰ ਐ ਕਹਦੀ ਵੀ ਜਿਹੋ ਜਿਹਾ ਅੱਜ ਕੱਲ੍ਹ ਚੱਲਦਾ ਰਿਵਾਜ, ਮੈਨੂੰ ਉਹੋ ਜਿਹੇ ਦੇ ਦੇ ਕੱਪੜੇ ਤੇ ਅਮ, ਆਪੇ ਪਸੰਦ ਕਰ ਲੂਗੀ ਫਿਰ।
ਉਹ ਜੇ ਦੇ ਦਾਂਗੇ ਕਰਾਂ।
ਹੋਰ ਕੀ ਹੈ, ਚੱਲ ਲਿਆ ਦੇ।
ਚੱਲ ਦੇਖਦਾ ਫਿਰ ਮੈਂ ਲਿਆਉਣਾ। ਠੀਕ ਆ। ਹੋ ਹੋ।
ਆ ਗਈ।
ਹੋਰ ਆ ਗਿਆ।
ਆ ਲੈ ਪਾਣੀ। ਆ ਕੀ ਲਿਆਂਦੇ ਮੇਰੇ ਸੂਟ? ਦੇਖਾਂ।
ਲਿਆਂਦੇ ਆ, ਇੱਥੇ ਆ ਕੇ ਲਿਫਾਫਾ ਪਾੜ ਗਿਆ, ਹਰ ਕੇ ਸਬਜ਼ੀ ਵਾਲੇ ਤੋਂ ਲਿਫਾਫਾ ਲੈਤਾ ਮੈਂ ਤਾਂ।
ਅੱਛਾ, ਆ ਇਹ ਕਿਵੇਂ ਇੱਕੋ ਜਿਹੇ ਕਿਵੇਂ ਨੇਗੇ ਇਹ?
ਉਹ ਪਰ ਮੈਂ ਤਾਂ ਉਹਨੂੰ ਹੁਣ ਬਾਣੀ ਨੂੰ ਕਹਿੰਦਾ ਜਾ ਕੇ, ਮੈਂ ਕਿਹਾ ਵੀ ਭਾਈ ਸੂਟ ਦੇ ਦੇ ਅੱਜ ਕੱਲ੍ਹ ਜਿਹੜੇ ਚੱਲਦੇ ਆ ਕੋਈ, ਉਹਨੇ ਆ ਦੇ ਦੇ ਦੋ ਮੈਨੂੰ।
ਹੂੰ, ਦੇ ਤਾਂ ਦਿੱਤੇ ਫਿਰ ਕਲਰ ਦਾ ਹੀ ਫਰਕ ਹੈਗਾ, ਡਿਜ਼ਾਈਨ ਸਾਰਾ ਕੁਛ ਇੱਕੋ ਹੀ ਹੈਗਾ, ਪ੍ਰਿੰਟ ਲੈ।
ਦੋ ਪਰ ਪਰ ਰੰਗ ਦਾ ਫਰਕ ਆ ਗਿਆ, ਵਧੀਆ ਇੱਕੋ ਜਿਹੇ ਆ ਗਏ ਦੋ।
ਲੈ ਤੇ ਐਂ ਕਿਵੇਂ ਚੁੰਨੀਆਂ ਚਾਨੀਆਂ ਹੈ ਹੀ ਨਹੀਂ, ਇਕੱਲੇ ਸੂਟ ਨੇਗੇ ਇਹ।
ਫਿਰ ਹੁਣ ਮੈਨੂੰ ਕੀ ਪਤਾ ਉਹਨੇ ਪਾਈਆਂ ਨਹੀਂ ਹੋਣੀਆਂ ਚੁੰਨੀਆਂ। ਮੈਂ ਤਾਂ ਉਹਨੂੰ ਜਿਵੇਂ ਕਹਿੰਦਾ, ਮੈਂ ਕਿਹਾ ਸੂਟ ਦੇ ਦੇ ਦੋ, ਉਹਨੇ ਸੂਟ ਦੇ ਦੇ ਦੋ।
ਤੇ ਫਿਰ ਤੁਸੀਂ ਦੇਖ ਕੇ ਤਾਂ ਲੈ ਕੇ ਆਉਣੇ ਸੀਗੇ, ਚੁੰਨੀਆਂ ਦੇ ਨਾਲ ਹੁੰਦੇ ਹੀ ਨੇਗੇ ਸੂਟਾਂ ਦੀਆਂ, ਇਕੱਲੇ ਸੂਟ ਥੋੜੀ ਹੁੰਦੇ ਹੈਗੇ।
ਦੇਖੀ, ਫਿਰ ਮੈਂ ਤੈਨੂੰ ਦੱਸਿਆ ਤਾਂ ਸੀਗਾ ਵੀ ਮੈਨੂੰ ਹੁਣ ਕੀ ਪਤਾ ਇਹਨਾਂ ਬਾਰੇ, ਮੈਂ ਤਾਂ ਹੁਣ ਕਦੇ ਮੈਂ ਕਿਹੜਾ ਫਿਰ ਖਰੀਦੇ ਹੈਗੇ।
ਲੈ ਇਕੱਲੇ ਸੂਟ ਲਿਆ ਤੇ ਹੁਣ ਚੁੰਨੀਆਂ ਦਾ ਕੀ ਕਰਾਂ ਹੁਣ ਮੈਂ ਕਿੱਥੋਂ ਲਿਆਵਾਂ ਲੈ।
ਚੁੰਨੀਆਂ ਅੱਡ ਲੈਣੀ ਫਿਰ ਅੱਡ ਹੁੰਦੀਆਂ ਹੋਣਗੀਆਂ, ਮੈਨੂੰ ਕੀ ਪਤਾ ਵੀ ਵਿੱਚ ਹੀ ਚੁੰਨੀਆਂ ਹੁੰਦੀਆਂ, ਮੈਂ ਤਾਂ ਸੀ ਵੀ ਅੱਡ ਉੱਡ ਲੈਂਦੇ ਹੋਣਗੇ ਚੁੰਨੀਆਂ ਕਿਤੇ।
ਦੁਬਾਰੇ ਫੇਰ ਉਹੀ ਕੰਮ ਰਹਿ ਗਿਆ ਹੁਣ। ਵਿੱਚ ਹੀ ਤਾਂ ਹੁੰਦੀਆਂ ਨੇਗੇ ਚੁੰਨੀਆਂ, ਦੇਖ ਕੇ ਲੈ ਕੇ ਆਉਣੇ ਸੀਗੇ ਫਿਰ ਸੂਟ ਚੁੰਨੀ ਵਾਲੇ ਤਾਂ ਲੈ ਕੇ ਆਉਣੇ ਸੀਗੇ ਹੁਣ। ਇਕੱਲੇ ਉਹਨਾਂ ਨੇ ਤਾਂ ਐ ਸੂਟ ਫੜਾਤੇ ਚੱਕ ਕੇ।
ਪਰ ਹੁਣ ਮੈਨੂੰ ਕੀ ਪਤਾ, ਮੈਂ ਤਾਂ ਕੋਈ ਉਹ ਵੀ ਨਹੀਂ ਕੀਤਾ ਉਹਦੇ ਨਾਲ। ਮੈਨੂੰ ਤਾਂ ਉਹਨੇ ਦੱਸਿਆ ਹੀ ਨਹੀਂ ਚੁੰਨੀਆਂ ਚਾਨੀਆਂ। ਮੈਂ ਉਹਨੂੰ ਉਹਨੇ ਆਹ ਰੰਗ ਦਿਖਾ ਦੇ, ਕਹਿੰਦਾ ਇੱਕ ਗੁਲਾਬੀ ਹੁੰਦਾ, ਇੱਕ ਆਹ ਹੁੰਦਾ। ਮੈਂ ਕਿਹਾ ਤਿੰਨ ਚਾਰ ਹੋਰ ਦਿਖਾਈ ਦੀ, ਮੈਂ ਕਿਹਾ ਆਹ ਦੋਨੇ ਚੱਲ ਸੋਹਣੇ ਆ।
ਫਿਰ ਕੀ ਇੱਕ ਅੱਧਾ ਕੋਈ ਹੋਰ ਡਿਜ਼ਾਈਨ ਦਾ ਲਿਆਉਂਦੇ, ਜਮਾਂ ਸੇਮ ਟੂ ਸੇਮ ਇੱਕੋ ਜਿਹੇ ਲਿਆਉਂਦੇ ਲੈ।
ਉਹ ਮੈਂ ਕਿਹਾ ਦੋ ਵਰਤ ਨੇ, ਫਿਰ ਦੋ ਵਰਤ ਵੀ ਸੇਮ ਹੀ ਆ, ਬਸ ਉਵੇਂ ਦੋ ਰੰਗ ਲਿਆਂਦੇ ਮੈਂ ਇਕੱਠੇ, ਫਿਰ ਵਰਤਾਂ ਦੀ ਸਮਾਉਣੇ ਆ।
ਐਂ ਵਰਤ ਸੇਮ ਕਿਵੇਂ ਆਂਗੇ, ਇੱਕ ਕੋਈ ਹੋਰ ਹੁੰਦਾ ਸੂਟ, ਇੱਕ ਕੋਈ ਵਧੀਆ ਚ ਹੁੰਦਾ ਹੋਰ।
ਮੈਂ ਤੂੰ ਵੀ ਦੇਖ ਲੈ ਸੂਟ ਜੇ ਦੇਖੀ ਆ ਲਿਆਂਦੇ ਆ, ਆਈਂ ਦੇਖੀ ਮਾੜਾ ਜਿਹਾ। ਵਧੀਆ ਤਾਂ ਹੈਗੇ ਆ, ਦੱਸ ਵਧੀਆ ਨਹੀਂ ਹੈਗੇ ਇਹ?
ਵਧੀਆ ਤਾਂ ਹੈਗੇ ਨੇਗੇ, ਫਿਰ ਇੱਕੋ ਜਿਹੇ ਨੇਗੇ ਸਾਰੇ।
ਕੀ ਆਗਾ, ਕੀ ਕਹੀ ਜਾਂਦੇ ਹੋਗੇ?
ਆਹ ਸੂਟ ਲਿਆਂਦੇ ਨੇਗੇ ਵੀ ਦੋ ਇੱਕੋ ਜਿਹੇ। ਆਹ ਦੇਖ ਲਓ ਲੈ, ਕਲਰ ਦਾ ਹੀ ਫਰਕ ਆ ਮਾੜਾ ਮੋਟਾ।
ਤੇ ਇੱਕੋ ਜਿਹੇ ਲਿਆਂਦੇ ਨੇ ਸੂਟ, ਸੋਹਣੇ ਤਾਂ ਲਿਆ ਤੇ ਲੈ, ਹੋਰ ਕੀ ਹੋ ਉਹਨਾਂ ਸੂਟਾਂ ਨੂੰ?
ਸੋਹਣੇ ਤਾਂ ਹੈਗੇ, ਫਿਰ ਚੁੰਨੀਆਂ ਚਾਨੀਆਂ ਹੈ ਨੀ ਨਾਲ, ਇਕੱਲੇ ਸੂਟ ਹੀ ਨੇਗੇ।
ਫਿਰ ਹੋਰ ਮੰਗਾ ਲੈ ਤਾਂ, ਜਾਂ ਤਾਂ ਤੂੰ ਮੈਨੂੰ ਵੀ ਨਹੀਂ ਪਤਾ ਲੱਗਣ ਦਿੱਤਾ ਹੈਗਾ।
ਲੈ ਫਿਰ ਮੈਨੂੰ ਤਾਂ ਹੀ ਸੀਗਾ ਹੁਣ ਦੇਖ ਕੇ ਲਿਆ ਦੇਣਗੇ, ਪਤਾ ਹੀ ਹੁੰਦਾ ਹੈਗਾ ਹੁਣ ਆਏ ਹੁਣ।
ਤੇ ਬੰਦਿਆਂ ਨੂੰ ਕੀ ਪਤਾ ਹੁੰਦਾਗਾ? ਪਤਾ ਹੁੰਦਾ ਬੰਦਿਆਂ ਨੂੰ?
ਪਤਾ ਕਿਉਂ ਨਹੀਂ ਹੁੰਦਾ, ਸਭ ਹੀ ਪਤਾ ਹੁੰਦਾ ਹੈਗਾ, ਦੇਖ ਕੇ ਲੈ ਕੇ ਆਉਂਦੇ ਆ।
ਤੇ ਜਿਹੜਾ ਬੰਦਾ ਲਿਆਉਂਦਾ ਰਹਿੰਦਾ ਉਹਨੂੰ ਪਤਾ ਹੁੰਦਾਗਾ।
ਫਿਰ ਇੰਨਾ ਤੁਹਾਨੂੰ ਪਤਾ ਹੀ ਹੈ ਵੀ ਚੁੰਨੀ ਚਾਨੀ ਵੀ
ਇਹਨੇ ਤਾਂ ਕਦੇ ਲਿਆਂਦੇ ਨਹੀਂਗੇ।
ਫਿਰ ਮੈਂ ਤਾਂ ਕਿਹਾ ਸੀ ਪਹਿਲਾਂ ਹੀ ਵੀ
ਨਾਲ ਲੈ ਕੇ ਆਉਣੀ ਹੈਗੀ।
ਫੇਰ ਗੱਲ ਸੁਣ ਮੇਰੀ, ਹੁਣ ਇਹਨੇ ਪੂਰੀ ਪਾਤੀ ਲਿਆ ਕੇ ਦੇ ਤੇ ਵਧੀਆ ਇੱਕੋ ਜਿਹੇ ਲਿਆ ਤੇ ਦੋਨੇ ਸੂਟ ਹੈ ਨਾ ਚੁੰਨੀਆਂ ਨੇ।
ਮੈਂ ਕਿਹੜਾ ਲਿਆਂਦੇ ਆ ਕਦੇ।
ਤੂੰ ਮੈਨੂੰ ਕਹਿੰਦੀ ਅੱਗੇ ਮੈਂ ਤਾਂ ਲਿਆ ਕੇ ਨੀ ਦਿੰਦੇ ਹੈਗੇ।
ਲਿਆ ਕੇ ਦਿੰਦੀ ਸੀਗੀ ਵੀ ਹੁਣ ਐਤਕੀ ਵਾਰੀ ਮੈਂ ਕਿਹਾ ਚੱਲ ਇਹ ਲਿਆ ਦੇਣਗੇ, ਮੈਨੂੰ ਕੀ ਪਤਾ ਸੀਗਾ ਹੁਣ ਵੀ ਐਂ ਹੋ ਜਾਊਗਾ।
ਫੇਰ ਲੈ ਲਾ ਫਿਰ, ਪਾ ਲਾ, ਸਿਉਂ ਸਿਉਂ ਕੇ ਪਾ ਲਾ। ਤੂੰ ਮੈਨੂੰ ਕਹਿੰਦੀ ਨਾਲ ਤਾਂ ਚੁੰਨੀਆਂ ਵਾਲੇ ਸੋਹਣੇ ਸੂਟ ਦੋਨੇ ਇੱਕੋ ਜਿਹੇ ਲਿਆ ਤੇ ਇੱਕ ਕਢਾਈ ਵਾਲਾ ਲਿਆਉਂਦੀ, ਇੱਕ ਲਿਆਉਂਦੀ ਇਹੋ ਜਿਹਾ ਪ੍ਰਿੰਟ ਵਾਲਾ ਹੈ, ਨਾਲ ਲਿਆਉਂਦੀ ਚੁੰਨੀਆਂ, ਨਾਲ ਚੁੰਨੀਆਂ ਲਿਆਉਂਦੀ, ਨਾਲੇ ਲਿ- ਲਿਆਉਂਦੀ ਲੈਸਾਂ ਰਲਾ ਕੇ
ਉਹੀ ਕੰਮ ਫੇਰ ਛੱਡਤਾ ਉੱਥੇ ਗੱਲ। ਫਿਰ ਮੈਨੂੰ ਵੀ ਐਂ ਸੀਗਾ ਕੋਈ ਅਲੱਗ ਅਲੱਗ ਦੇ ਲੈ ਕੇ ਆਉਣਗੇ, ਦੋਨੇ ਇੱਕੋ ਜਿਹਾ ਚੱਕ ਲੈਂਦੇ।
ਮੈਂ ਤਾਂ ਕਿਹਾ ਸੀ, ਮੈਂ ਤਾਂ ਕਿਹਾ ਸੀ ਉਹਨੂੰ, ਮੈਂ ਮੰਮੀ ਤੋਂ ਮੰਗਾ ਲੈ।
ਲਾਉਣ ਵਾਸਤੇ ਹੈ। ਵੱਡੀ ਬਣ ਜਾਨੀ ਆਗੀ। ਫਿਰ ਪਾਲ ਹੁਣ ਸਿਉਂ ਲਾ।
ਚੱਲ ਲਿਆ ਤੇ ਹੁਣ ਤਾਂ ਜਿਵੇਂ।
ਮੈਂ ਮੈਂ ਕੀ ਕਰ ਸਕਦੀ ਆਂਗੀ ਭਾਈ ਇਹਦੇ ਵਿੱਚ ਹੁਣ? ਜਦੋਂ ਮੰਗਾਉਣ ਵਾਲੀ ਨੇ ਤਾਂ ਇਹ ਸੋਚਿਆ ਨਾ ਕੁਛ ਵੀ ਮੈਂ ਮੰਮੀ ਨੂੰ ਪਤਾ, ਇਹ ਤਾਂ ਮੈਨੂੰ ਦੱਸ ਕੇ ਜਾਂਦਾ ਹੋਇਆ। ਹੂੰ ਇਹਨੇ ਤਾਂ ਮੈਨੂੰ ਲੁਕੋ ਨਹੀਂ ਰੱਖੀ, ਦੱਸ ਗਿਆ, ਕਹਿੰਦਾ ਮਾਂ ਮੈਥੋਂ ਸੂਟ ਮੰਗਾਏ ਨੇਗੇ ਕਹਿੰਦਾ।
ਫਿਰ ਮੈਨੂੰ ਤਾਂ ਹੀ ਸੀਗਾ ਹੁਣ ਲਿਆ ਦੇਣਗੇ, ਤਾਂ ਮੈਂ ਕਿਹਾ ਸੀਗਾ ਹੁਣ।
ਮੈਂ ਮੈਂ ਫੇਰ ਵੀ ਚੁੱਪ ਕਰ ਗਈ। ਮੈਂ ਆਖਿਆ ਮੈਂ ਲਿਆ ਕੇ ਦਿੰਦੀ, ਮੈਂ ਮੈਨੂੰ ਕਿ ਮੇਰਾ ਮੈਨੂੰ ਵੀ ਸ਼ੌਂਕ ਆ ਵੀ ਮੈਂ ਵੀ ਲਿਆ ਲਿਆ ਕੇ ਸੋਹਣੇ ਸੋਹਣੇ ਸੂਟ ਪਾਵਾਂ ਉਹਦੇ ਲੈਸਾਂ ਲੂਸਾਂ ਲਾ ਕੇ। ਅੱਗੇ ਤੈਨੂੰ ਲਿਆ ਕੇ ਨੀ ਦਿੰਦੀ ਗੀ ਮੈਂ। ਇਹ ਮੈਨੂੰ ਕਹਿੰਦਾ ਮਾਂ ਕਿਵੇਂ ਕਰਾਂ, ਲਿਆ ਕੇ ਦੇ? ਮੈਂ ਕਿਹਾ ਨਾ, ਮੈਂ ਕਿਹਾ ਤੂੰ ਐਂ ਕਰ, ਕੋਈ ਨਹੀਂ ਉਹਨੇ ਮੰਗਾ ਲਏ, ਮੈਂ ਕਲੇਸ਼ ਨਹੀਂ ਪਾਉਂਦੀ, ਤੂੰ ਚੁੱਪ ਕਰਕੇ ਲਿਆ ਦੇ, ਦੁਕਾਨਦਾਰ ਨੂੰ ਐਂ ਕਹਿ ਦੀ ਵੀ ਜਿਹਾ ਜਿਹਾ ਅੱਜ ਕੱਲ੍ਹ ਰਿਵਾਜ ਚੱਲਦਾ ਮੈਨੂੰ ਉਹੋ ਜਿਹੇ ਕੱਪੜੇ ਦੇ ਦੇ।
ਫਿਰ ਇਹ ਤਾਂ ਇਹ ਇਹਦੇ ਦੋ- ਇਹ ਇੱਕ ਰੰਗ ਉਹ ਪਸੰਦ ਆ ਗਿਆ, ਇੱਕ ਉਹ ਆ ਗਿਆ, ਇਹਨੇ ਤਾਂ ਹੁਣ ਲਿਆ ਤੇ ਫਿਰ ਤੈਨੂੰ ਦੋ ਸੂਟ ਲਿਆ ਤੇ। ਜਿਹੋ ਜਿਹੇ ਤੈਨੂੰ ਲੈ ਕੇ।
ਫਿਰ ਵੀ ਨਾਲ ਚੁੰਨੀਆਂ ਤਾਂ ਹੁੰਦੀਆਂ ਹੁਣ, ਇਕੱਲੇ ਸੂਟਾਂ ਦਾ ਮੈਂ ਕੀ ਕਰਾਂ ਹੁਣ?
ਫਿਰ ਇਹਨੂੰ ਕੀ ਪਤਾ, ਪਤਾ ਇਹਨੂੰ ਦੁਕਾਨਦਾਰ ਨੇ ਦੇ ਤੇ।
ਮੈਨੂੰ ਕੀ ਪਤਾ ਸੀ ਹੁਣ, ਮੈਨੂੰ ਤਾਂ ਉਹਨੇ ਸੂਟ ਦੇ ਤੇ, ਮੈਂ ਕਿਹਾ ਕਿਤੇ ਅੱਡ ਉੱਡ ਹੁੰਦੀਆਂ ਹੋਣਗੀਆਂ, ਮੈਨੂੰ ਕੀ ਪਤਾ ਚੁੰਨੀ ਦਾ।
ਦੁਕਾਨਦਾਰ ਨੇ ਹੁਣ ਆਹ ਰਿਵਾਜ 'ਚ ਕੱਪੜੇ ਦਾ ਚੱਲਦਾ ਗਾ, ਇਹ ਕੱਪੜੇ ਦਾ ਬਹੁਤ ਰਿਵਾਜ ਹੈਗਾ। ਉਹਨੇ ਰਿਵਾਜ ਦੇ ਦੇ ਤੇ ਕੱਪੜੇ ਤਾਂ ਰਿਵਾਜ ਦੇ ਦੇ ਤੇ, ਚੁੰਨੀਆਂ ਤਾਂ ਨਹੀਂ ਹੁੰਦੀਆਂ ਫਿਰ ਕਿਸੇ ਨਾਲ, ਕਢਾਈ ਵਾਲਿਆਂ ਨਾਲ ਚੁੰਨੀਆਂ ਹੁੰਦੀਆਂ ਨੇ ਬਾਹਲੀਆਂ ਤਾਂ।
ਫਿਰ ਇੱਕ ਸੂਟ ਕਢਾਈ ਵਾਲਾ ਹੁੰਦਾ, ਇੱਕ ਇਹੋ ਜਿਹਾ ਹੁੰਦਾ ਹੁਣ ਦੇ ਰਿਵਾਜ ਦਾ, ਫਿਰ ਕੀ ਹੁੰਦਾ ਸੀਗਾ?
ਫਿਰ ਤੂੰ ਕਹਿ ਦਿੰਦੀ ਵੀ ਭਾਈ ਮੈਂ ਤਾਂ ਕਢਾਈ ਨਾਲ ਆਲੇ ਲਿਆ ਕੇ ਦੇਈ।
ਫਿਰ ਮੈਨੂੰ ਤਾਂ ਇਹ ਸੀਗਾ ਕਿਤੇ ਅਲੱਗ ਅਲੱਗ ਦੇ ਲਿਆ ਕੇ ਦੇਣਗੇ, ਮੈਨੂੰ ਕੀ ਪਤਾ ਸੀਗਾ ਵੀ ਇੱਕੋ ਜਿਹੇ ਆ ਜਾਣਗੇ ਹੁਣ, ਐਂ ਕਿ ਮੈਨੂੰ ਪਤਾ ਸੀਗਾ ਹੁਣ।
ਹੈਂ। ਫਿਰ ਹੁਣ ਵੀ ਤਾਂ ਫਿਰ ਮੈਨੂੰ ਹੁਣ ਵੀ ਤਾਂ ਪਤਾ ਲੱਗਿਆ ਹੈਗਾ, ਤੂੰ ਉਦੋਂ ਮੈਨੂੰ
ਉਹ ਚੱਲ ਮੈਂ ਦੇਖ ਲਾਂਗੇ, ਉਹਨੂੰ ਪੁੱਛ ਲਾਂਗੇ ਵੀ ਮੋੜ ਦੂਗਾ ਜੇ।
ਮੋ ਪੈਸੇ ਤਾਂ ਮੋੜਦਾ ਨਹੀਂ ਹੁਣ।
ਫਿਰ ਹੋਰ ਲਿਆਵਾਂਗੇ ਬਦਲ ਕੇ।
ਫੇਰ ਫੇਰ ਨਹੀਂ ਪਸੰਦ ਆਉਣੇ, ਦੁਕਾਨਦਾਰ ਮੰਡੀ ਵਾਲਾ ਤਾਂ ਇੱਕ ਵਾਰੀ ਉਹ ਬਦਲਦਾ ਹੁੰਦਾ, ਬਾਹਲੇ ਵਾਲੇ ਕੱਪੜੇ ਨਹੀਂ ਬਦਲਦਾ ਹਜੇ। ਡੀ
ਫਿਰ ਇੱਕ ਆਹ ਸੂਟ ਹੀ ਬਦਲ ਕੇ ਲਿਆ ਦਿਓ, ਇਹਦੇ
ਐਂ ਤਾਂ
ਡੀਪੂਆਂ 'ਚ ਤਾਂ ਆਪਾਂ
ਨਾਲ ਚੁੰਨੀ ਲੈ ਲਾਂਗੇ।
ਉਹਨੇ ਕਿਹਾ ਸੀ, ਕਹਿੰਦਾ ਵੀ ਬਦਲੇ ਤਾਂ ਨਹੀਂ ਜਾਣੇ, ਪੈਸੇ ਪੂਸੇ ਤਾਂ ਨਹੀਂ ਮੋੜਦਾ, ਕਹਿੰਦਾ ਵੀ ਉਹ ਚੱਲ ਇੱਕ ਅੱਧਾ ਬਦਲ ਕੇ ਲੈ ਜਾਓ।
ਡੀਪੂਆਂ 'ਚ ਤਾਂ ਆਪਾਂ ਉਹ ਕਰ ਲੈਂਦੇ ਆਂਗੇ, ਡੀਪੂਆਂ 'ਚ ਤਾਂ ਆਪਾਂ ਬਦਲ ਲੈਂਦੇ ਆਂਗੇ ਦੋ ਦੋ ਤਿੰਨ ਤਿੰਨ ਵਾਰੀ, ਉਹ ਤਾਂ ਨਹੀਂ ਕੁਛ ਕਹਿੰਦੇ ਹੈਗੇ। ਤੇ ਦੁਕਾਨਦਾਰ ਨਹੀਂ ਬਾਹਲੇ ਵਾਰੀ ਮੋੜਦਾ, ਦੁਕਾਨਦਾਰ ਤਾਂ ਹੁਣ ਇਦੂ ਬਾਅਦ ਕੱਪੜਾ ਵੀ ਉਹੋ ਜਿਹਾ ਦਿਖਾਉਂਦਾ ਨਹੀਂ ਹੈਗਾ, ਵਧੀਆ ਉਹੋ ਜਿਹਾ ਕੱਪੜੇ ਵੀ ਦਿਖਾਉਂਦਾ ਨਹੀਂ ਹੈਗਾ।
ਹੁਣ ਮੈਨੂੰ ਤਾਂ ਭੇਤ ਨਹੀਂ ਇਹਦਾ ਹੁਣ ਚਲੋ ਚੀਜ਼ਾਂ ਦਾ।
ਫੇਰ ਮੰਗਾ ਕੇ ਬਹਿ ਗਈ। ਕਰ ਲਓ ਭਾਈ ਜਿਵੇਂ ਆਪਦੀ ਮਰਜ਼ੀ ਕਰਨੀ ਆ। ਹੁਣ ਮੈਂ ਜਿਹੜੀ ਕੋਈ ਚੀਜ਼ ਲਿਆਉਣ ਵਾਲੀ ਹੈ ਲਿਆ ਕੇ ਵੀ ਨਹੀਂ ਦਿੰਦੀ, ਆਪਦੀ ਮੰਗਾ ਲੈ, ਇਸੇ ਤੋਂ ਮੰਗਾਇਆ ਕਰ।
ਚੱਲ ਮੈਂ ਤਾਂ ਹੁਣ ਮੰਗਵਾਉਂਦੀ ਨਹੀਂ ਹੈਗੀ, ਐਤਕੀ ਵਾਰ ਮੰਗਵਾਉਣਾ ਸੀ ਮੰਗਾ ਲਿਆ।
ਫਿਰ ਲਿਆ ਤਾਂ ਤਾਂ ਹੀ ਤਾਂ ਵਧੀਆ ਹਨਾ, ਨਹੀਂ ਤਾਂ ਪਾਤੀ ਝੂਠ।
ਚੱਲ ਫਿਰ ਚੁੰਨੀ ਲਿਆਵਾਂਗੇ ਹੁਣ ਇਹਦੇ ਨਾਲ, ਆਹ ਇੱਕ ਬਦਲ ਲਾਂਗੇ ਸੂਟ, ਆਹ ਬਦਲ ਲਾਂਗੇ ਇੱਕ।
ਫਿਰ ਤੂੰ ਪਹਿਲਾਂ ਹੀ ਨਹੀਂ ਮੈਥੋਂ ਮੰਗਾ ਸਕਦੀ ਸੀਗੀ। ਮੈਨੂੰ ਆਏ ਤੀਗਾ, ਮੈਂ ਕਿਹਾ ਚੱਲ ਮੈਂ ਐਤਕੀ ਦੀਵਾਲੀ ਵਾਲੇ ਅੱਗੇ ਆਈ ਸਾਲ ਰੋਟੀ ਵਾਲੇ ਸੂਟ ਮਗਰੋਂ ਸਿਉਣੇ ਆਪਾਂ।
ਹੂੰ।
ਹੂੰ ਦੀਵਾਲੀ ਤੋਂ ਬਾਅਦ ਹੀ ਸਿਉਣੇ, ਦੇਖ ਤੈਨੂੰ ਵੀ ਦੋ ਤਿੰਨ ਸਾਲ ਹੋ ਗਏ ਆਈ ਨੂੰ, ਦੀਵਾਲੀ ਤੋਂ ਬਾਅਦ ਸਿਉਣੇ ਆ।
ਹੂੰ।
ਐਤਕੀ ਮੈਂ ਕਿਹਾ ਚੱਲ ਪਹਿਲਾਂ ਸਿਉਂ ਕੇ ਰੱਖ ਲਾਂਗੇ, ਨਾਲੇ ਤਾਂ ਮੈਂ ਲਿਆਉਂਗੀ ਮੈਂ ਕਿਹਾ ਆਪਦੇ ਦੀਵਾਲੀ ਵਾਲੇ ਕੱਪੜੇ, ਨਾਲੇ ਲਿਆ ਕੇ ਦੇਊਂਗੀ ਮੈਂ ਕਿਹਾ ਤੈਨੂੰ। ਹੂੰ ਇੱਕ ਸੂਟ ਤੂੰ ਘਰੋਂ ਸਿਉਂ ਲਈ, ਮੈਂ ਕਿਹਾ ਘਰੇ ਪਿਆ ਨੇ, ਇੱਕ ਤੈਨੂੰ ਲਿਆ ਦੂੰਗੀ ਤੇ ਦੋ ਸੂਟ ਵਧੀਆ ਮੈਂ ਕਿਹਾ ਸਿਉਂ ਲੇਂਗੀ, ਨਾਲ ਇੱਕ ਵਰਤਾਂ ਤੇ ਪਾ ਲੇਂਗੀ, ਇੱਕ ਝੱਕਰੀਆਂ ਦੇ ਵਰਤਾਂ ਨੂੰ ਪਾ ਲੇਂਗੀ। ਹੂੰ ਤੇ ਇੱਕ ਮੈਂ ਕਿਹਾ ਮੈਂ ਆਪਦਾ ਰੋਟੀ ਵਾਲਾ ਦੀਵਾਲੀ ਵਾਲਾ ਲਿਆਉਂਗੀ। ਤੇ ਤੂੰ ਤਾਂ ਸੋਚੀ ਹੋਈ ਨਹੀਂ।
ਘਰੇ ਤਾਂ ਵੀ ਹੁਣ ਪਏ ਨੇਗੇ, ਘਰੇ ਕਿਹੜਾ ਹੁਣ ਦੇ ਰਿਵਾਜ ਦੇ ਨੇਗੇ।
ਚਲੋ ਦੇਖ ਲਓ ਭਾਈ ਜਿਵੇਂ ਤੁਹਾਨੂੰ ਠੀਕ ਲੱਗਦਾ, ਨਹੀਂ ਮੰਗਾ ਲਿਓ, ਹੋਰ ਨਹੀਂ ਬਦਲ ਲਾਂਗੇ। ਓਹੋ।
ਚੱਲ ਰੱਖ ਦਿੰਨੇ ਆ ਚੱਕ ਕੇ ਕੇਰਾਂ।
ਚੱਲ ਜਿਵੇਂ ਮਰਜ਼ੀ ਕਰ, ਰੱਖਦੇ ਹੁਣ ਮੰਗਾਏ ਨੇ ਤੇ ਬਾਹਲੀ ਸਿਆਣੀ ਨੇ ਵੀ ਹਾਂ ਵੀ ਮੈਂ ਮੰਮੀ ਨੂੰ ਤਾਂ ਪਤਾ ਹੀ ਨਾ ਲੱਗੇ ਹਨਾ। ਫੇਰ ਆ ਕੇ ਅਗਲਾ ਕਹਿੰਦਾ ਸੱਸਾਂ ਮਾੜੀਆਂ ਨੇਗੀਆਂ, ਤਾਂ ਹੀ ਤਾਂ ਫਿਰ ਸੱਸਾਂ ਤਾਂ ਹੋਣ ਨਾ ਕੱਲੀਆਂ ਹੋਣ ਵੀ ਬਸ ਮੀਆਂ ਬੀਵੀ ਹੋਣ ਦੋਨੇ ਘਰੇ, ਸੱਸ ਤਾਂ ਹੋਵੇ ਨਾ ਸੱਸ ਸਹੁਰਾ ਤਾਂ ਹੋਰ ਤਾਂ ਕੋਈ।
ਪਤਾ ਕਿਵੇਂ ਫੇਰ ਕਿਹੜਾ ਹੁਣ ਉਹ ਨਹੀਂ ਹੁੰਦਾ ਸੀ।
ਕਰ ਲਓ ਆਪਦੀਆਂ ਮਰਜ਼ੀਆਂ ਜਿਵੇਂ ਮਰਜ਼ੀਆਂ ਕਰੀ ਜਾਓ ਭਾਈ।
ਮੈਨੂੰ ਕੀ ਪਤਾ ਸੀਗਾ ਵੀ ਐ ਹੋ ਜਾਊਗਾ ਹੁਣ। ਚੱਲ। ਮੰਮੀ ਦੇਖੀ ਤੂੰ ਫਿਰ ਐਂ ਕਰ, ਆ ਫਿੱਕਾ ਜਿਹਾ ਜਿਹੜਾ ਸੂਟ ਆ ਤੂੰ ਸਿਉਂ ਲੈ ਹੈ, ਤੇ ਆ ਮੈਂ ਸਿਉਂ ਲੈਣੀ ਹੈਗੀ।
ਹੂੰ ਹੁਣ ਰੱਖ ਲੈ ਦੋਨੇ, ਤੂੰ ਹੀ ਸਿਉਂ ਲਈ ਤਾਂ।
ਦੇਖੀ ਆਏ ਨੀ ਮੰਮੀ, ਆ ਤੂੰ ਸਿਉਂ ਲਾ, ਤੇਰੇ ਤੇ ਸੋਹਣਾ ਲੱਗੂਗਾ, ਫਿੱਕਾ ਜਿਹਾ ਕਲਰ ਹੈ ਵਧੀਆ।
ਤੇ ਫਿਰ ਜੇ ਪਹਿਲਾਂ ਹੀ ਆਏ ਮੰਗਾ ਲੈਂਦੀ।
ਹੂੰ।
ਫਿਰ ਮੰਮੀ ਮੈਨੂੰ ਤਾਂ ਦੇਖੀ ਹੁਣ ਸਾਰੇ ਮੰਗਾ ਲੈਂਦੇ ਆਪਦੇ ਘਰ ਵਾਲੇ ਤਾਂ, ਮੈਨੂੰ ਤਾਂ ਐ ਹੋਗਾ ਕਿਤੇ ਹੁਣ ਵੀ ਅਹ ਮੈਨੂੰ ਵੀ ਲਿਆ ਦੇਣਗੇ ਹੁਣ ਵਧੀਆ। ਹਰੇਕ ਕਹਿ ਦਿੰਦਾ ਸੀ ਆਪਦੇ ਘਰ ਵਾਲੇ ਤੋਂ ਆਹ ਚੀਜ਼ ਮੰਗਾਈ, ਅਸੀਂ ਆਹ ਮੰਗਾਈ ਹੈਗੀ। ਮੈਨੂੰ ਤਾਂ ਆਪਾਂ ਐਂ ਸੀਗਾ ਕਿਤੇ ਹੁਣ ਲਿਆ ਦੇਣਗੇ।
ਤੇ ਫਿਰ ਉਹ ਉਹ ਤਾਂ ਫਿਰ ਤਾਂ ਮੰਗਾਉਂਦੇ ਨੇ ਜਿਹਦੇ ਹੁਣ ਹੈ ਹੀ ਨਹੀਂ ਕੋਈ ਸੱਸ ਨਣਦ ਲਿਆਉਣ ਵਾਲੀ ਮੂਹਰੇ ਹੈ ਨਹੀਂਗੀ, ਉਹਨੇ ਤਾਂ ਫਿਰ ਬੰਦੇ ਤੋਂ ਹੀ ਮੰਗਾਉਣੇ ਨੇ, ਉਹਨੇ ਕੀ ਤੋਂ ਮੰਗਾਉਣੇ ਨੇਗੇ?
ਫਿਰ ਜਿਹਦੇ ਹੁੰਦਾ ਵੀ ਉਹ ਮੰਗਾ ਹੀ ਲੈਂਦੇ ਅਗਲਾ, ਮੈਨੂੰ ਤਾਂ ਐਂ ਸੀ ਕਿਤੇ ਲਿਆ ਦੇਣਗੇ ਹੁਣ।
ਹੈਂ। ਕੋਈ ਨੀ, ਇਹ ਕਿਹੜਾ ਰੋਜ਼ ਲਿਆਉਂਦਾ ਸੀਗਾ? ਲਿਆਉਂਦਾ ਤੀ ਇਹ ਰੋਜ਼?
ਮੈਨੂੰ ਵੀ ਚਾਅ ਸੀ ਕਿ ਮੈਂ ਆਪਦੇ ਘਰ ਵਾਲੇ ਤੋਂ ਕੋਈ ਚੀਜ਼ ਮੰਗਾ ਲਾਂ।
ਫਿਰ ਤੂੰ ਵੀ ਕਿੱਦੇ ਕਿੱਦੇ ਦੀ ਤੂੰ ਆਈਆਂ ਗੀ।
ਹੂੰ।
ਹੂੰ। ਤੇ ਤੈਨੂੰ ਪਤਾ ਹੀ ਹੈ ਵੀ ਇਹ ਕਿੰਨੇ ਕੁ ਸੂਟ ਖਰੀਦਦਾ, ਕਿੰਨੀਆਂ ਕੁ ਚੀਜ਼ਾਂ ਲਿਆਉਂਦਾ ਗਾ। ਮੈਂ ਹੀ ਲਿਆ ਕੇ ਦਿੰਦੀ ਹਾਂ ਜਿਹੜੀ ਚੀਜ਼ ਲਿਆ ਕੇ ਦਿੰਦੀ ਹਾਂ। ਜਾਂ ਕਹੇ ਨਹੀਂ ਤੇਰੇ ਪਸੰਦ ਆਈ ਕਦੇ ਤਾਂ ਕਹਿ ਦੇ।
ਲਿਆ ਕੇ ਤਾਂ ਦਿੰਨੀ ਆ ਮੈਂ ਫਿਰ, ਮੈਨੂੰ ਵੀ ਐ ਹੋ ਗਿਆ ਕਿ ਮੈਂ ਐਤਕੀ ਵਾਰ ਚਲ ਮੰਗਾ ਲਾਂ ਉਹਨਾਂ ਤੋਂ।
ਫੇਰ ਹੁਣ ਤੂੰ ਹੀ ਸਿਉਂ ਲਈ, ਮੈਂ ਕੀ ਕਰਨਾ ਸਿਉਂ ਕੇ, ਮੈਂ ਤਾਂ ਰੋਟੀ ਵਾਲਾ ਲਊਂਗੀ, ਦੇਖੀ ਜਾਊਗੀ ਜਿਹੋ ਜਿਹਾ ਹੋਊਗਾ ਲਿਆ।
ਫਿਰ ਤੂੰ ਆਹ ਬਣਾ ਲਾ, ਕਿਹੜਾ ਸੋਹਣਾ ਨੀਗਾ, ਆਹ ਬਣਾ ਲਾ ਫਿਰ ਤੂੰ ਰੋਟੀ ਵਾਲਾ।
ਮੈਂ ਆਪੇ ਬਣਾ ਲੂੰਗੀ, ਕੋਈ ਨੀ। ਤੂੰ ਹੁਣ ਲੈ ਲੈ ਪੇਪੇ ਜੇ ਨਾ ਹੋ, ਤੈਨੂੰ ਆਇਆ ਵੀ ਮੈਨੂੰ ਹੁਣ ਚੁੰਨੀਆਂ ਨਹੀਂ ਹੈਗੀਆਂ, ਚੁੰਨੀਆਂ ਲਿਆ ਦੂਗੀ। ਤੇ ਪਹਿਲਾਂ ਸੋਚਣਾ ਤੀ ਇਹ ਗੱਲ।
ਤੇ ਫਿਰ ਮੰਮੀ ਹੁਣ ਦੇਖੀ ਤੂੰ ਹੀ ਲਿਆ ਕੇ ਦੇਵੇਂਗੀ, ਹੋਰ ਹੁਣ ਆਏਗਾ ਤੂੰ ਕਰਦੀ ਆ।
ਤੇ ਪਹਿਲਾਂ ਵੀ ਫਿਰ ਮੈਂ ਲਿਆ ਕੇ ਦਿੰਦੀ ਤੀ, ਤੂੰ ਫਿਰ ਉਹ ਤੋਂ ਕਿਉਂ ਮੰਗਾਈਆਂ? ਹੈਂ, ਮੰਗਾਏ ਸੂਟ।
ਲੈ ਫਿਰ ਸੂਟ ਤਾਂ ਸੋਹਣੇ ਲਿਆ ਕੇ ਦਿੱਤੇ ਆ ਹੁਣ, ਫਿਰ ਕਿਉਂ ਨਾਲ ਚੁੰਨੀਆਂ ਨਹੀਂ ਆਈਆਂ ਤਾਂ।
ਹੂੰ। ਫਿਰ ਰੱਖ ਲੈ ਲੈ, ਸੋਹਣੇ ਨੇ ਸੂਟ, ਵਧੀਆ ਨੇ, ਚੁੰਨੀਆਂ ਵੀ ਮੰਗਾ ਲਈ, ਹੁਣ ਚੁੰਨੀਆਂ ਵੀ ਲਿਆ ਦੂਗਾ ਦੇਣਾ।
ਹੋਰ ਆਇਆ ਕਰ, ਇੱਕ ਤੂੰ ਸਿਲਾ, ਇੱਕ ਮੈਂ ਸਿਉਂਗੀ, ਤੇ ਆਹ ਲੈਸਾਂ ਲੂਸਾਂ ਲਿਆ ਦੀ ਮੈਨੂੰ ਦੇਖ ਕੇ ਚੰਗਾ, ਨਾਲ ਚੁੰਨੀਆਂ ਲਿਆ ਦੀ ਨਾਲ।
ਲਿਆ ਦੂੰਗੀ ਲੈਸਾਂ ਇਹਨੂੰ, ਪਹਿਲਾਂ ਉਸੇ ਲਈ ਤੇ ਆ ਜਾਇਆ ਕਰ, ਪਹਿਲਾਂ ਹੀ ਮੰਗਾ ਲੈਂਦੀ।
ਚੰਗਾ ਮੰਮੀ, ਹੁਣ ਮੈਂ ਨਹੀਂ ਕਹਿੰਦੀ ਹੈਗੀ ਬਸ ਇਹ ਤੋਂ ਬਾਅਦ।
ਫੇਰ
ਦੇਖ ਮੰਮੀ ਐ ਨਾ ਕਰ, ਤੂੰ ਮੇਰੀ ਮਾਂ ਨਹੀਂ ਹੈਗੀ, ਫਿਰ ਲਿਆ ਕੇ ਦੇ ਮੈਨੂੰ।
ਮਾਂ ਤਾਂ ਪਹਿਲਾਂ ਵੀ ਤੀ, ਮਾਂ ਤਾਂ ਪਹਿਲਾਂ ਹੈ ਨਹੀਂ ਸੀਗੀ।
ਆ ਪਈ ਹੈ। ਤੂੰ ਮੇਰੀ ਮੰਮੀ ਆ, ਫਿਰ ਐ ਨਹੀਂ ਕਰਦੇ ਹੁੰਦੇ ਹੈਗੇ, ਲਿਆ ਕੇ ਦੇ ਚੰਗਾ।
ਪਹਿਲਾਂ ਹੈ ਹੈ ਪਹਿਲਾਂ ਵੀ ਲਿਆ ਕੇ ਦਿੰਦੀ।
ਆਹ ਆਹ ਸੂਟ ਤੇਰਾ ਹੈਗਾ ਤੇ ਆਹ ਸੂਟ ਹੈਗਾ ਮੇਰਾ, ਚੰਗਾ।
ਬਾਹਲੀ ਸਿਆਰ ਮੰਨਦੀ ਆ ਹੁਣ।
ਤੇ ਮੈਂ ਹੋਰ ਹੋਰ ਲੈ, ਆਹ ਨਹੀਂ ਕਰਦੇ ਹੁੰਦੇ ਮੰਮੀ, ਆਹ ਸੂਟ ਮੇਰਾ ਹੈ ਠੀਕ ਆ, ਆਹ ਤੇਰਾ ਹੈਗਾ।
ਹੂੰ। ਚੱਲ ਠੀਕ ਆ, ਚੰਗਾ ਰੱਖ ਦੇ, ਲਿਆ ਦੂੰਗੀ।
ਲਿਆ ਦੀ ਲੈਸਾਂ ਲੂਸਾਂ।
ਲੋਕਾਂ ਦੀਆਂ ਰੀਸਾਂ ਚ ਆ ਗਈ ਹੁਣ, ਪਾਤੀ ਪੂਰੀ ਲੋਕਾਂ ਨੇ ਰੀਸਾਂ ਕਰਕੇ। ਹੈਂ, ਸੜੀ ਜੀ ਨਾ ਹੋਵੇ ਤਾਂ ਨਾਲੇ ਫਿਰ ਉਸੇ ਲਈ ਤੇ ਆ ਜਾਂਦੀ ਆ, ਸੁਧਰ ਜਾਂਦੀ ਹੈਗੀ।
ਚੰਗਾ ਮੰਮੀ, ਲਿਆ ਦੀ, ਐ ਨਹੀਂ ਕਰਦੇ ਹੁੰਦੇ ਮੰਮੀ।
ਹੈਂ,
ਚੱਲ ਚੰਗਾ ਵੀ, ਹੁਣ ਮੈਂ ਦੁਬਾਰਾ ਕਹਿੰਦੀ ਨਹੀਂ ਹੈਗੀ, ਤੂੰ ਲਿਆ ਕਰ ਚੰਗਾ ਮੈਨੂੰ।
ਕਾਮਲੀ ਨਾ ਹੋਵੇ। ਹੂੰ।
ਚੱਲ ਠੀਕ ਹੈ, ਮੈਂ ਲਿਆ ਦੀ।
ਜਾ ਚੰਗਾ, ਉੱਠ ਜਾ, ਕਰ ਲੈ ਕੰਮ ਸੈਂਤੀ ਬਣ ਕੇ।